ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ।
ਕਿੰਨੇ ਸੰਦ ਸੇਲ ਕਰਨੇ ਆ ਜੀ?
ਸੰਦ ਆਪਾਂ ਕੋਲ ਤਿੰਨ ਆ ਤੇ ਇਸ ਟਾਈਮ ਦੋ ਦੀ ਵੀਡੀਓ ਪਾਵਾਂਗੇ।
ਹਾਂਜੀ। ਠੀਕ ਆ।
ਇੱਕ ਟਰਾਲਾ ਵਾ, ਟਰਾਲਾ ਆਪਾਂ 3 ਲੱਖ ਵਾਲਾ 1,70,000 ਰੁਪਏ ਦੇ ਦੇਣਾ।
3 ਲੱਖ ਵਾਲਾ ਟਰਾਲਾ 1,70,000 ਦਾ।
ਹਾਂਜੀ।
ਇਹ ਮੁੱਲ ਆ ਕਿ ਦੇਣਾ ਹੀ ਆ ਇਹਨਾਂ ਦਾ?
ਇਹ ਦੇਣਾ ਵਾ ਮੁੱਲ ਤੇ ਦੋ ਦੂਸਰਾ 180 ਆ।
ਅੱਛਾ, 180 ਮੁੱਲ ਆ। ਜੇ ਕਿਸੇ ਨੇ ਮੁੱਲ ਪੁੱਛ ਕੇ ਫੋਨ ਕੱਟਣਾ ਉਹਦੇ ਲਈ ਇਹ ਆ।
ਹਾਂ, ਜਿਹੜਾ ਮੁੱਲ ਪੁੱਛੂਗਾ। ਹਾਂ, ਉਹਦੇ ਲਈ ਇੰਨਾ ਵਾ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਆ ਤੇ ਮੋਬਾਈਲ ਨੰਬਰ 9815547787, Soni ਮੇਰਾ ਨਾਮ ਆ।
ਹਾਂਜੀ। ਠੀਕ ਠੀਕ ਹੈ ਜੀ। ਤੇ ਦੇਸੀ ਓਕਾ, ਦੇਸੀ ਓਕ ਵਾਲਾ ਇੱਧਰ ਨੂੰ 7 ਫੁੱਟ,
7 ਫੁੱਟ ਚੌੜਾ। ਹਾਂ, ਦੇਸੀ ਹੁੱਕ। ਹਾਂ, ਤੇ ਲੰਬਾਈ 15, ਉਚਾਈ
15 ਫੁੱਟ। ਹਾਂਜੀ,
4.5।
ਮੱਛੀ ਹੁੱਕ ਹੋ ਜੂਗੀ।
ਹਾਂ, ਮੱਛੀ ਹੁੱਕ ਹੋ ਜੂ।
ਤੁਸੀਂ ਕਰਾਤੀ ਤਾਂ ਰੇਟ ਵੱਧ ਜੂਗਾ।
ਹਾਂ, ਰੇਟ ਵਧੂਗਾ, ਉਹ ਜ਼ਿਆਦਾ ਨਹੀਂ ਵਧੂਗਾ, ਅੱਧ ਚ ਆ ਵੀ ਸਮਾਨ ਚੱਲ ਜਾਂਦਾ ਹੁੰਦਾ।
ਜੇ ਕਿਸੇ ਨੇ, ਹਾਂ, ਬਾਕੀ ਜੇ ਕਿਸੇ ਨੇ ਕਰਾਉਣੀ ਹੋਵੇ ਉਹ ਵੀ ਕਰਾ ਸਕਦਾ, ਇਹ ਹੋ ਜਾਊਗੀ।
ਬਾਕੀ ਬਾਹਰੋਂ ਪੂਰੀ ਸਾਫ ਸੁਥਰੀ ਆ।
ਪੂਰੀ ਬਿਲਕੁਲ ਸਾਫ਼ ਆ।
ਹਾਂ, ਟਾਇਰ ਅੰਦਰ ਵਾਲਾ ਵੀ ਮਾੜਾ ਵਾ ਤੇ ਬਾਹਰ ਵਾਲਾ ਚੰਗਾ ਵਾ।
ਟਾਇਰ ਬਾਹਰਲੇ ਟਾਇਰ ਦੋਵੇਂ ਚੰਗੇ ਆ।
ਦੋਵੇਂ ਦੋਵੇਂ ਉਧਰਲੀ ਸਾਈਡ ਦੇ ਅੰਦਰ ਅੰਦਰ ਵਾਲੇ ਮਾੜੇ ਆ, ਦੱਸਦਾ ਤਾਂ ਵਾ ਵੀਰ ਦੂਰੋਂ ਆਵੇ ਤੇ।
8 ਨਟੀ
ਹਾਂ, 8 ਨਟੀ, ਰੇਲ ਦਾ ਹਿੱਸਾ।
ਰੇਲ ਦਾ ਧੁਰਾ ਬਹੁਤ ਹੀ ਸੋਹਣਾ ਵਾ, ਹੈਵੀ ਕੁਆਲਿਟੀ ਦਾ। ਗਾਡਰ ਗੁੱਡਰ ਵੀ ਚੰਗੇ ਲੱਗੇ ਆ, ਥੱਲੇ ਵੀ ਐ ਗਲੀ ਗੁਲੀ ਨਹੀਂ ਕਿਤੇ ਵੀ, ਪੂਰੀ ਚੰਗੀ ਆ।
ਬਾਕੀ ਜਿਹੜੀ ਵਾੜ ਵੂੜ ਲੱਗੀ, ਆੜਤੀ ਇੱਕ ਆਪਾਂ ਟਰਾਲੀ ਲਿਆਂਦੀ ਸੀ।
ਆਹ ਵੇਖੋ ਜੀ, ਆੜਤੀਆਂ ਵਾਲੀ ਟਰਾਲੀ ਆ। ਵਾੜ ਕਿੰਨੇ ਫੁੱਟ ਤਾਂ ਨੂੰ ਵੀਰ ਜੀ?
ਇਹ 4.5 ਫੁੱਟ।
ਆਹ ਵੇਖੋ ਜੀ, ਅੰਦਰ ਟੰਕੇ ਟੁੰਕੇ ਲੱਗੇ ਥੋੜੇ ਬਹੁਤੇ ਹਨਾ,
ਹਾਂ, ਟੰਕੇ ਟੁੰਕੇ ਲੱਗੇ ਆ ਪਰ ਦਾਣੇ ਨਹੀਂ ਕਰਨਗੇ, ਤੱਪੜ ਵਿਛਾਉਣ ਦੀ ਲੋੜ ਨਹੀਂ ਪਊਗੀ।
ਦਾਣੇ ਨਹੀਂ ਡੁੱਲਣਗੇ ਭਾਵੇਂ ਜੋ ਮਰਜ਼ੀ ਹੋ ਜੇ ਜੀ।
ਹਾਂ, ਜਿਹਨੇ ਵੀਰ ਨੇ 3 ਲੱਖ ਖਰਚਣਾ ਵਾ ਉਹਦੇ ਵਾਸਤੇ ਪੂਰੀ ਸਹੀ ਆ।
ਆਹ ਵੇਖੋ ਜੀ, ਲੱਗੇ ਵੀ ਇੱਕੇ ਬੰਨੇ ਆ, ਕੋਈ ਜ਼ਿਆਦਾ ਨਹੀਂ। ਇਹ ਆ ਵੀ ਕਾਰੀਗਰ ਨੇ ਨਹੀਂ ਲਾਏ, ਜੇ ਕਾਰੀਗਰ ਨੇ ਲਾਏ ਹੁੰਦੇ ਤੇ ਆਹ ਚੀਜ਼ਾਂ ਦਿਖਣੀਆਂ ਨਹੀਂ।
ਹਾਂ, ਕਿਉਂਕਿ ਗੱਲ ਇਹ ਆ ਵੀ ਆਪਾਂ ਇਹ ਚੀਜ਼ ਵਿਖਾਉਣੇ ਤਾਂ ਵੀਰ ਯਕੀਨ ਕਰਦੇ ਆ, ਦੂਰੋਂ ਆਉਂਦੇ ਆ ਤੇ ਗੇੜਾ ਨਾ ਪਵੇ।
ਹਾਂਜੀ, ਦਾਣੇ ਨਹੀਂ ਡੁੱਲਣਗੇ ਮਾਸਾ ਵੀ, ਭੋਰਾ ਵੀ ਕਿਤੇ ਆ। ਡਾਲਾ ਡੁੱਲਾ ਵੀ ਚੰਗਾ ਵਾ ਮਗਰੋਂ, ਆਹ ਵੇਖ ਸਕਦੇ ਆ। ਆਹ ਵੇਖੋ,
ਤੇ ਪਿਛਲਾ ਬੱਤਾ ਬੁੱਤਾ ਨਹੀਂ ਹੈਗਾ, ਇਦਾਂ ਹੀ ਆਈ ਆ।
ਐਦਾਂ ਆਈ ਆ, ਐਦਾਂ ਦੇ ਦੇਣੀ ਆ।
ਹਾਂ, ਮੰਨ ਲਓ ਆਪਾਂ ਬਾਅਦ ਚ ਵੀਰ ਪੈਪ ਕਿਉਂਕਿ ਇਦਾਂ ਹੀ ਆ ਬਾਹਰ ਵਾਲਾ ਟਾਇਰ ਕੰਮ ਦਿੰਦਾ, ਅੰਦਰ ਵਾਲਾ ਇਹਦਾ ਵੀ ਮਾੜਾ।
ਆਹ ਵੇਖ, ਅੰਦਰ ਵਾਲਾ 8 ਨਟੀ ਆ। ਆ ਜਿਹੜੀ ਆ ਆਪਣੀ ਹੱਬ ਜਿਹੜੀ ਹੁੰਦੀ ਆ, ਗਾਡਰ ਵਿਚਲੇ ਵੀ ਚੰਗੇ।
ਹੱਬ
ਤੇ ਮੁੱਲ?
ਤੇ ਮੁੱਲ 180, ਹਾਂ ਨਾ 70, 170 ਦੀ ਦਵਾਂਗੇ।
ਹਾਂਜੀ, 170 ਦੀ ਦੇ ਦੋਗੇ?
ਹਾਂ, ਉਹਦੇ ਚੋਂ ਵੀ ਹੋਰ ਛੱਡ ਦਾਂਗੇ,
ਠੀਕ ਆ। ਅੱਛਾ, 170 ਚੋਂ ਵੀ।
ਉਹਦੇ ਚੋਂ ਵੀ ਛੱਡਾਂਗੇ, ਤੇਲ ਖਰਚਾ ਛੱਡਾਂਗੇ, 2000 ਰੁਪਈਆ ਹੋਰ ਛੱਡ ਦਾਂਗੇ।
ਲਓ ਜੀ, ਆਹ ਮੁੱਲ ਮੈਂ ਕਹਿੰਦਾ ਵੀ ਲੱਭਣਾ ਨਹੀਂ ਆ। ਇਹਨੂੰ ਭਾਵੇਂ ਤੋਲ ਕੇ ਜਦੋਂ ਮਰਜ਼ੀ ਇੰਨੇ ਦੀ ਵੇਚ ਲਿਓ।
ਵਚਨ ਮੰਨ ਕੇ ਚੱਲ 20 ਤੋਂ ਉੱਤੇ ਹੋਊਗਾ, 24 ਲਾ ਲੇ, 25 ਲਾ ਲੇ, 23 ਲਾ ਲੇ, ਜੇ ਤਾਂ ਮੈਂ ਜੋਖਤੀ ਤੇ ਦੱਸ ਦਾਂਗੇ।
ਤੇ ਬਾਕੀ ਸੀਜ਼ਨ ਦੇ ਵਿੱਚ ਜਿੰਨੇ ਕੁ ਦੀ ਤੁਸੀਂ ਮੁੱਲ ਕੀਤਾ, ਇੰਨੇ ਕੁ ਲੋਕਾਂ ਨੇ ਫੇਰੇ ਲਾ ਲਾ ਪੈਸੇ ਕਮਾ ਲੈਣੇ ਆ।
ਹਾਂ, ਸੀਜ਼ਨ ਦੇ ਵਿੱਚ ਲਾ ਲੈਣੇ, ਲਾ ਲੈਣੇ ਆ, ਕੋਈ ਟਰਾਲੀ ਫੇਰ ਫਰੀ ਆ।
ਹਾਂਜੀ,
ਤੇ ਬਾਕੀ ਸੋਹਣੀ ਆ ਜਿੰਨੀ ਵੀ ਹੈ ਆ, ਫੱਬਦੀ ਆ।
ਤੇ ਬਹਿਸ ਕਰਨ ਵਾਲਾ ਤੇ ਵੀਰ ਟਾਈਮ ਨਾ ਖਰਾਬ ਕਰੇ।
ਆਨੇ ਨੇ ਬਹਿਸ ਟਾਈਮ ਮੰਨ ਲਓ ਵੀ ਇਸ ਟਾਈਮ ਘੱਟ ਹੁੰਦਾ ਵਾ, ਕਿਉਂ ਵੀ ਅੱਗੇ ਸੀਜ਼ਨ ਆ ਗਿਆ ਵਾ, ਤੇ ਇਸ ਕਰਕੇ ਉਹ ਵੀਰਾਂ ਨੂੰ ਬੇਨਤੀ ਆ ਉਦਾਂ ਹਾਲ ਚਾਲ ਪੁੱਛਣਾ ਹੋਵੇ ਦੋ ਚੌਂ ਦਿਨਾਂ ਨੂੰ ਪੁੱਛ ਲੈ, ਕੋਈ ਗੱਲ ਨਹੀਂ।
ਹਾਂ ਜੀ, WhatsApp ਤੇ ਰਿਕਾਰਡਿੰਗ ਘੱਲ ਕੇ ਪੁੱਛ ਲੈ।
ਹਾਂ, ਰਿਕਾਰਡਿੰਗ ਘੱਲ ਕੇ ਤੇ ਜਿਹੜੇ ਚੀਜ਼ ਨੇ ਜਿਹੜੇ ਵੀਰ ਨੂੰ ਹੋਰ ਕੋਈ ਜਿੱਦਾਂ ਸੰਦ ਚਾਹੀਦਾ ਜਾਂ ਜਿੱਦਾਂ ਆਪਾਂ ਉਹਨੂੰ ਮੰਨ ਲਓ ਵੀ ਨਹੀਂ, ਕਈ ਵੀਰ ਪੁੱਛਦੇ ਆ ਵੀ ਆਹ ਚੀਜ਼ ਚਾਹੀਦੀ, WhatsApp ਤੇ ਰਿਕਾਰਡਿੰਗ ਜਾਂ ਲਿਖ ਕੇ ਭੇਜ ਦਿਆ ਕਰਨ, ਕਿਉਂਕਿ 275 ਦਾ 265 ਦਾ ਬਹੁਤ ਫੋਨ ਆਉਂਦਾ ਵੀਰਾਂ।
ਜੀ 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 ਜੀ
ਆ 575 ਟਰੈਕਟਰ ਆ,
ਹਾਂਜੀ,
ਸਾਫ ਸੁਥਰਾ ਵਾ, 2007 ਮਾਡਲ ਆ ਤੇ ਨੰਬਰ ਪੰਜਾਬ ਆ।
2007 ਮਾਡਲ, ਨੰਬਰ ਪੰਜਾਬ ਦਾ
ਅਗਲੇ ਟਾਇਰ ਮੰਨ ਕੇ ਚੱਲੇ 70 ਪੈਸੇ
ਜੀ।
ਤੇ ਵੇਖ ਲਓ ਰੰਗ ਰੁੰਗ, ਮੰਗਰਾਟ ਮਗਰੋੜ 14 ਦੇ ਟਾਇਰ ਗੁੱਡੀਅਰ ਦੇ ਤੇ ਅੱਧੇ ਮੰਨ ਕੇ ਚੱਲੋ।
ਗੁਡੀਅਰ ਦੇ ਪਿਛਲੇ ਟਾਇਰ 14 ਦੇ। ਹਾਂਜੀ, ਕੰਡੀਸ਼ਨ ਓਕੇ ਆ,
ਹਾਂ, ਕੰਡੀਸ਼ਨ ਓਕੇ, ਗੇਅਰ ਇੰਜਣ ਦਾ ਓਕੇ, ਲਿਫਟ ਦਾ ਓਕੇ ਆ, ਟੌਪ ਲਿੰਕ ਫੱਟੀ ਦਵਾਂਗੇ।
ਨਾਲ ਟੌਪਲਿੰਗ। ਠੀਕ ਆ, ਛਤੜੀ ਵੀ ਲੱਗੀ ਆ, ਮਗਰਾੜ ਵੀ ਆ।
ਆ ਮੰਗਰਾਟ ਦੇਖ ਲਓ, ਛਤੜੀ ਲੱਗੀ ਆ। ਇੱਧਰਲੇ ਟਾਇਰ ਰਿਮ ਵਿਖਾ ਦਿਓ, ਬੇਦਾਗ ਆ,
ਹਾਂਜੀ, ਆ ਵੇਖੋ ਜੀ, ਬਹੁਤ ਹੀ ਸੋਹਣਾ ਮੀਟਰ ਮਾਟਰ ਵੀ ਹੈਗੇ ਬਹੁਤ ਚੰਗੇ, ਤੇ ਲੋਕ ਲੂਕ ਵਾਲੀਆਂ ਚਾਬੀਆਂ ਵੀ ਪੂਰੀਆਂ, ਇੰਜਣ ਵੀ ਚੈੱਕ ਕਰ ਲਓ।
ਸਾਫ ਸੁਥਰਾ ਵਾ। ਚਾਬੀਆਂ ਬਾਕੀ ਵੇਖੋ ਕਿ ਆ ਅਜੇ ਤੱਕ ਰੇਸ ਵਾਲਾ ਨਟ ਨਹੀਂ ਖੋਲਿਆ ਕਿਸੇ ਨੇ, ਕਿ ਸਮਝਦਾਰ ਬੰਦੇ ਨੇ ਸਾਂਭ ਕੇ ਚਲਾਇਆ।
ਠੀਕ ਆ ਜੀ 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 ਜੀ
ਏਜੰਸੀ ਚੋਂ ਜਿਹੜੀ ਸੀਲ ਕਿਤੇ ਨਵੇਂ ਟਰੈਕਟਰ ਦੇ ਲੱਗੀ ਵੇਖ ਲਿਓ, ਇਦਾਂ ਦੀ ਆਊਗੀ। ਇਹ ਤਾਂ ਦੱਸਦਾ ਮੈਂ, ਕਈਆਂ ਵੀਰਾਂ ਨੂੰ ਨਹੀਂ ਪਤਾ।
ਹਾਂਜੀ। ਆ ਪਿੰਨ ਆ ਵੇਖ ਲਓ ਵੀ ਨਾਲ ਦੀ ਪਿੰਨ ਆ, ਆੜੀ
ਹਾਂ, ਨਾਲ ਦੀ ਉਦਾਂ ਹੀ ਮੱਗੀ, ਕਿਉਂਕਿ ਇਹ ਪਿੰਨ ਰੇਸ ਵਧਾਉਣੀ ਆ ਤੇ ਇਹ ਪਿੰਨ ਪੁੱਟਣੀ ਪੈਣੀ ਆ, ਟੁੱਟ ਜਾਣੀ ਆ, ਤੇ ਇਹਦੇ ਤੋਂ ਪਤਾ ਲੱਗਦਾ ਵੀ ਕਿਸੇ ਨੇ ਸਾਂਭ ਸਾਂਭ ਕੇ ਚਲਾਇਆ।
ਪਿੰਨ ਟੁੱਟ ਜਾਣੀ ਆ, ਵੇਟ ਵੀ ਹੈਗੇ ਆ ਜੀ।
ਵੇਟ ਵੀ ਹੈਗੇ ਆ ਤੇ ਸਾਫ ਸੁਥਰਾ ਵਾ। ਸ਼ੂ ਇੱਥੇ ਦਾਗ ਲੱਗਾ ਮਾੜਾ ਜਿਹਾ, ਜਿਹੜਾ ਵਿਖਾਵਾਂਗੇ।
ਹਾਂਜੀ, ਇਹਨੂੰ ਸਟਾਰਟ ਕਰੋ ਤੇ ਫਿਰ ਬੰਦ ਕਰਕੇ ਦਿਖਾਈਏ ਪੂਰਾ ਵਧੀਆ। ਮਾਰੋ ਸਲਫ ਮਾੜਾ। ਆਹ ਵੇਖੋ ਜੀ, ਸਾਇਲੈਂਟ ਆ ਪੂਰੀ, ਇੰਜਣ ਤੋਂ ਬਿਨਾ ਹੋਰ ਕੋਈ ਆਵਾਜ਼ ਨਹੀਂ ਹੈਗੀ ਟਰੈਕਟਰ ਦੀ।
ਸੋਹਣਾ ਵਾ,
ਬਿਲਕੁਲ ਸਾਇਲੈਂਟ ਟਰੈਕਟਰ ਆ ਜੀ, ਆਵਾਜ਼ ਵੂਜ ਪੂਰੀ ਵਧੀਆ। ਆਹ ਵੇਖੋ ਜੀ, ਠੀਕ ਆ।
ਏਅਰ ਲਿਫਟ ਦਾ ਸਾਰਾ ਕੁਝ ਓਕੇ ਆ, ਸ਼ੋ ਵੀ ਸਾਫ ਸੁਥਰੀ ਆ, ਸੋਹਣਾ ਵਾ।
ਹਾਂਜੀ, ਸਾਫ ਸੁਥਰੀ ਹੈ।
ਤੇ ਬਾਕੀ ਆਪਾਂ ਮੁੱਲ ਇਹਦਾ ਪੁੱਛਣ ਵਾਲਾ ਤੇ 3.20 ਆ, ਤੇ ਹਾਂ ਨਾ ਹੀ 3.10 ਦਾ ਦੇਵਾਂਗੇ, ਉਹਦੇ ਚੋਂ ਵੀ ਛੋਟ ਛੱਪਾ ਕਰਾਂਗੇ।
ਹਾਂ
ਤੇ ਵੀਰ ਜਿੰਨੇ ਵੀ ਆਉਣਾ ਵਾ ਫੋਨ ਕਰਕੇ ਆਵੇ।
ਠੀਕ ਆ। ਤੇ ਜਿਹਨੇ ਮੁੱਲ ਹੀ ਪੁੱਛਣਾ WhatsApp ਤੇ ਮੈਸੇਜ ਕਰਕੇ ਮੁੱਲ ਪੁੱਛ ਲਿਆ ਕਰੋ।
ਹਾਂ, ਉਹ ਮੈਸੇਜ ਕਰਕੇ ਵੀ WhatsApp ਤੇ ਵੀ ਕਿਹੜਾ ਵਾ ਨਾਲ ਮਾੜਾ ਜਿਹਾ ਇਹਦੀ ਫੋਟੋ ਸਕਰੀਨਸ਼ਾਟ ਕਰਕੇ, ਕਿਉਂਕਿ ਟਰੈਕਟਰਾਂ ਅੱਗੇ ਵੀਡੀਓ ਪਾਈਆਂ ਤੇ ਕਈ ਵਾਰ ਵੀਰ ਮੰਨ ਲਓ ਪੁੱਛੀ ਉਸੇ ਟਰੈਕਟਰ ਦਾ ਜਾਂਦੇ ਆ ਜਿਹੜਾ ਵਿਕਿਆ ਹੁੰਦਾ, ਤੇ ਸਾਨੂੰ ਵੀ ਕਈ ਨੇ ਭੁਲੇਖਾ ਪੈ ਜਾਂਦਾ।
ਕਿਉਂ? ਹਾਂਜੀ। ਜੀ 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 ਠੀਕ ਆ।
ਉਹ ਕਈ ਵਾਰੀ ਇਸ ਗੱਲੋਂ ਪੁੱਛ ਲੈਣ ਵੀ ਆਹ ਮਤਲਬ ਵੀ ਇਹੋ ਜਿਹਾ ਟਰੈਕਟਰ ਆਹ ਛਤੜੀ ਲੱਗੀ ਸੀ, ਦੱਸ ਦਿਆ ਕਰ।
ਠੀਕ ਆ। ਮੁੱਲ 3.20,
3.20, 3.10 ਚੋਂ ਥੋੜਾ ਬੜਾ ਮਾਣ ਤਾਣ ਕਰਾਂਗੇ।
3.10 ਚ ਛੋੜ ਹੋ ਜੂਗੀ।
ਛੋੜ ਹਾਂ, ਫੋਨ ਕਰ ਲੈ ਜਿਹਨੂੰ ਪਸੰਦ ਹੋਵੇ, ਤੇ ਜਿਹਨੇ ਉਦਾਂ ਕੋਈ ਮੰਨ ਲਓ ਗੱਲ ਪੁੱਛਣੀ ਹੋਵੇ।
ਫੋਨ ਕਰ ਲੈ ਜਿਹਨੂੰ ਪਸੰਦ ਹੋਵੇ। ਮੈਂ ਕਹਿੰਦਾ ਦੇਣ ਵਾਲਾ ਹੀ ਦੱਸ ਵੀਰ, ਛੱਡ ਤੂੰ 10 ਨੂੰ 3.5 ਦਾ ਦੇ ਭਰਾ।
ਹਾਂ ਨਾ ਹੀ ਨਾ, ਹਾਂ ਨਾ ਹੀ, 3.5 ਦਾ।
ਹਾਂ ਹਾਂ ਸਹੀ ਆ। ਮੁੜ ਕੇ ਬਹਿਸ ਵਾਲਾ ਫੋਨ ਜਿਹਨੇ ਤੇ ਕਹਿਣਾ ਵੀ ਇੰਨਾ ਦਾ ਓਨਾ, ਉਹ ਵੀਰ ਫੋਨ ਨਾ ਕਰੇ।
ਆਹੋ ਵੀ ਪਤਾ ਗੱਲ ਕੀ ਆ, ਟਾਈਮ ਸਾਰਿਆਂ ਕੋਲ ਇੱਕੋ ਜਿਹਾ ਹੁੰਦਾ, ਤੇ ਆਪਣਾ ਚੈੱਕ ਕਰਕੇ ਮੰਨ ਲਓ ਇਹ ਸੋਚ ਕੇ ਆਉਣ, ਫੇਰ ਨਾ ਸੋਚਣ ਵੀਰ ਹਾਂ ਚੀਜ਼ ਦਾ ਮੁੱਲ ਲਾਉਣ।
ਹਾਂਜੀ। ਚੀਜ਼ ਦਾ ਮੁੱਲ ਲਾਉਣ, ਇਹ ਨਾ ਵੀ ਮੁੱਲ ਤੁਸੀਂ ਸਾਈਕਲ ਦਾ ਲਾਓ ਤੇ ਖਰੀਦਣ ਜਹਾਜ਼ ਚੱਲ ਜਿਓ।
ਗੱਲ ਇਹ ਹੁੰਦੀ ਆ ਵੀ ਕਈ ਵੀਰ ਆਉਂਦੇ ਆ ਮੇਰੇ ਕੋਲ, ਉਹ ਜਦੋਂ ਰੇਟ ਲਾਉਂਦੇ ਆ ਤੇ ਫੇਰ ਮੈਂ ਦੱਸ ਦਿੰਦਾ ਵੀ ਵੀਰ ਵਪਾਰੀਆਂ ਕੋਲ ਦੋ ਚੌਂ ਕੋਲ ਮਿਲੂ।
ਹਾਂਜੀ।
ਇਹ ਨਹੀਂ ਆ ਵੀ ਮੈਂ ਮਾਰਕੀਟ ਦੇ ਹਿਸਾਬ ਨਾਲ ਰੇਟ ਵੱਧ ਮੰਗ ਲੂੰਗਾ।
ਸਾਡਾ ਮਾਰਕੀਟ ਦੇ ਹਿਸਾਬ ਨਾਲ 10-15 ਹਜ਼ਾਰ ਥੱਲੇ ਹੀ ਆ।
ਗੱਲ ਇਹ ਆ ਵੀ ਕਈ ਵਾਰ ਇਹ ਹੁੰਦਾ ਨਾ ਵੀ ਬੰਦਾ ਸੋਚਦੇ ਆ ਵੀ ਮਾਰਕੀਟ ਨੂੰ ਕਿਉਂਕਿ ਕਿਸੇ ਨੇ ਵੱਧ ਨਹੀਂ ਮੰਗ ਲੈਣਾ।
ਜੀ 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 ਜੀ।
ਹਾਂ, ਕਿਸੇ ਨੂੰ ਹਿਸਾਬ ਨਾਲ ਮਿਲਿਆ, ਉਦੋਂ ਹੋਰ ਬੰਦਾ ਸੋਚਦਾ ਹੀ ਆ ਵੀ ਮੈਂ ਹੋਰ ਨਵਾਂ ਲਿਆਉਂ।
ਹਾਂਜੀ ਹਾਂਜੀ ਹਾਂਜੀ।
ਇਹ ਕਰਕੇ ਹੁੰਦਾ ਵੀ ਕਈ ਵਾਰੀ ਹੋਰ ਹੁਣ ਮੰਨ ਲਓ ਕੋਈ ਬੰਦਾ ਆ ਜਾਂਦਾ, ਕਈ ਵਾਰੀ ਸਾਨੂੰ ਹੋਰ ਚੀਜ਼ ਸਸਤੀ ਮਿਲਦੀ ਹੁੰਦੀ ਹੈ, ਅਸੀਂ ਸੋਚਦੇ ਨੇ ਇਹ ਵੇਚ ਕੇ ਤੇ ਹੋਰ ਲੈ ਆਈਏ।
ਜੀ ਜੀ ਜੀ। ਜਾਂ ਕੰਡੀਸ਼ਨ ਵਧੀਆ ਮਿਲਦੀ ਹੁੰਦੀ ਹੁੰਦੀ ਉਹਨਾਂ ਦੀ ਆ।
ਹਾਂ, ਕੰਡੀਸ਼ਨ ਵਧੀਆ ਮਿਲ ਜਾਂਦੀ।
ਹਾਂ ਜੀ ਜੀ।
ਬਾਕੀ ਸਾਫ ਸੁਥਰਾ ਵਾ, ਜਿਹੜਾ ਵੀ ਵੀਰ ਆਵੇ ਆਪਣੀ ਤਸੱਲੀ ਕਰਕੇ ਟਾਈਮ ਕੱਢ ਕੇ ਆਵੇ।
ਟਾਈਮ ਕੱਢ ਕੇ ਤਸੱਲੀ ਕਰ ਲੈ। ਦੋ ਹੀ ਸੰਦ ਸੇਲ ਕਰਨੇ ਆ। ਵੀਡੀਓ ਨੂੰ ਵੀਰ ਮੇਰੇ ਸ਼ੇਅਰ ਕਰ ਦੇਣ, ਚੈਨਲ ਨੂੰ ਕਰ ਦੇਣ subscribe. ਧੰਨਵਾਦ ਜੀ।